ਔਰ ਸਾਰੇ ਜਿੰਨੇ ਵੀ ਲੋਕ ਇਸ ਸ਼ਹਿਰ ਦੇ ਪਹੁੰਚੇ ਨੇ, ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਪਹੁੰਚਣ ਤੇ। ਤੇ ਹੁਣ ਜਿੱਦਾਂ ਤੁਸੀਂ ਗੱਲ ਕੀਤੀ ਹੈ, ਇੱਥੇ ਸ਼ਹਿਰ ਨੂੰ ਇੱਕ ਚੀਜ਼ ਦੀ ਲੋੜ ਸੀ, ਕਿਉਂਕਿ ਜਿਹੜਾ ਹਰ ਕਸਟਮਰ ਜਿਹੜਾ ਚਾਹੁੰਦਾ ਸੀ ਕਿ ਜਿਹੜਾ ਲੋੜਮੰਦ ਪਰਿਵਾਰ, ਉਹ ਵੀ ਹਰ ਚੀਜ਼ ਇੱਥੇ ਮਿਠਾਈਆਂ ਕਾਫੀ ਮਹਿੰਗੀਆਂ ਸੀ, ਪਰ ਸਾਡੇ ਵਿੱਚ ਇੱਕ ਇਹ ਕੁਆਲਿਟੀ ਹੈ, ਤੁਸੀਂ 120 ਤੋਂ ਲੈ ਕੇ 5000 ਤੱਕ ਵੀ ਪਰਚੇਜ਼ ਕਰ ਸਕਦੇ ਹੋ। ਤੇ ਹਰ ਤਰ੍ਹਾਂ ਦੀ ਇੱਥੇ ਵੈਰਾਈਟੀ ਹੈ ਔਰ ਹਾਈਜੀਨ ਸਾਰੀ ਵੈਰਾਈਟੀ ਹੈ ਪ੍ਰੋਪਰ।
ਗੁਰਦਾਸਪੁਰ ਵਾਸੀਆਂ ਨੂੰ ਲੋੜ ਸੀ, ਜਿਸ ਤਰ੍ਹਾਂ ਕਰਕੇ ਕੰਸੈਪਟ ਜਿਹੜਾ ਇੱਥੇ ਲਿਆਂਦਾ?
ਬਿਲਕੁਲ, ਆਫ ਕੋਰਸ ਲੋੜ ਸੀ ਜੀ। ਹਰ ਇੱਕ ਚਾਹੁੰਦਾ ਸੀ ਕਿ ਇੱਕ ਨਵਾਂ ਕੰਸੈਪਟ ਆਏ। ਇੱਕ ਲਵਲੀ ਇੱਕ ਬ੍ਰਾਂਡ ਹੈ, ਤੁਸੀਂ ਸਾਰੇ ਜਾਣਦੇ ਹੋ, ਸਾਰੇ ਪੰਜਾਬ 'ਚ ਪੂਰਾ ਮਸ਼ਹੂਰ ਆ ਬ੍ਰਾਂਡ ਇਹ ਵਾਲਾ।
ਇਹਦੇ ਵਿੱਚ ਕਿਹੜੀ ਕਿਹੜੀ ਲੋਕਾਂ ਨੂੰ ਸਰਵਿਸ ਮਿਲਣ ਜਾ ਰਹੀ ਹੈ?
ਇਹ 'ਚ ਸਵੀਟਸ, ਬੇਕਰੀ, ਸਨੈਕਸ ਔਰ ਗਿਫਟ ਵਾਊਚਰ ਔਰ ਇੱਕ ਰੈਸਟੋਰੈਂਟ ਵੀ ਆਪਾਂ ਮਿਨੀ ਰੈਸਟੋਰੈਂਟ ਵੀ ਨਾਲ ਦਿੱਤਾ ਹੋਇਆ ਹੈ। ਇਸ ਤੋਂ ਬਾਅਦ ਸਾਡਾ ਨਾਲ ਸੈਕਿੰਡ ਕੰਸੈਪਟ ਫਸਟ ਫਲੋਰ ਤੇ ਆਪਾਂ ਫੁੱਲ ਰੈਸਟੋਰੈਂਟ ਵੀ ਕਰਾਂਗੇ ਔਰ ਵੈਡਿੰਗ ਕੰਸੈਪਟ ਵੀ ਆਪਾਂ ਦਿੱਤਾ ਹੋਇਆ ਹੈ, ਜਿਨ੍ਹਾਂ ਨੂੰ ਵਿਆਹ ਸ਼ਾਦੀਆਂ ਦੀ ਲੋੜ ਹੁੰਦੀ ਹੈ ਬਾਕਸ ਬਣਾਉਣ ਦੀ, ਉਹ ਵੀ ਨਾਲ ਅਟੈਚ ਹੈ।
ਦਾਦਾ ਜੀ, ਹੁਣ ਇਹਦੇ ਵਿੱਚ ਕੁਆਲਿਟੀ ਪੱਖੋਂ ਤੇ ਲੋਕਾਂ ਨੂੰ ਕੋਈ ਰਿਹਾ ਜਾਏਗਾ, ਕੁਆਲਿਟੀ A1 class ਹੋਏਗੀ?
ਹਾਂ, ਕੁਆਲਿਟੀ A1 ਮਿਲੇਗੀ ਜੀ ਹਰ ਚੀਜ਼।
ਕੀ ਕਹਿਣਾ ਚਾਹੋਗੇ ਲਾਸਟ ਤੇ ਗੁਰਦਾਸਪੁਰ ਵਾਸੀਆਂ?
ਲਾਸਟ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਰਿਆਂ ਦਾ ਵੰਸ ਅਗੇਨ ਬਹੁਤ ਬਹੁਤ thank you so much ਇੱਥੇ ਪਹੁੰਚਣ ਤੇ, ਤੇ ਸਾਰਿਆਂ ਨੇ ਬੜਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਗੁਰਦਾਸਪੁਰ ਵਾਸੀਆਂ ਨੂੰ ਮੈਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦੀ ਹਾਂ। ਜਿਵੇਂ ਕਿ ਮੈਮ ਨੇ ਤੁਹਾਨੂੰ ਦੱਸਿਆ ਕਿ ਅਸੀਂ ਇੱਥੇ ਹੁਣ ਆਉਣ ਵਾਲੇ ਤਿਉਹਾਰ, ਰੱਖੜੀ ਦਾ ਤਿਉਹਾਰ ਤੇ ਖੂਬ ਸਾਰੀਆਂ ਆਫਰਸ ਲਗਾ ਰਹੇ ਹਾਂ। ਸਾਡੀ ਕੁਆਲਿਟੀ ਨੰਬਰ 1 ਹੈ ਅਤੇ ਇਹ ਫਰੈਂਚਾਈਜ਼ੀ ਜਿਹੜੀ ਹੈ ਜਲੰਧਰ ਲਵਲੀ ਸਟੂਡੀਓ, ਬੇਕ ਸਟੂਡੀਓ ਤੇ ਬੇਕਰੀ ਤੋਂ ਹੈ। ਤੇ ਇੱਥੇ ਅਸੀਂ ਹੁਣ ਜਿਵੇਂ ਕਿ ਮੈਮ ਨੇ ਦੱਸਿਆ, ਅਸੀਂ ਤੀਆਂ ਦੇ ਤਿਉਹਾਰ ਤੇ ਵੀ ਬਹੁਤ ਸਾਰੀਆਂ ਆਫਰਸ ਲਿਆ ਰਹੇ। ਤੁਸੀਂ ਇੱਥੇ ਆ ਕੇ ਖੂਬ ਇੰਜੋਏ ਕਰੋ ਔਰ ਖੂਬ ਆਫਰਸ ਦਾ ਆਨੰਦ ਉਠਾਓ।
ਅਸੀਂ ਲਵਲੀ ਲੈ ਕੇ ਆਏ ਆ। ਇਹਨਾਂ ਦੀ ਫਰੈਂਚਾਈਜ਼ੀ ਇੱਕ ਜਲੰਧਰ ਦੇ ਵਿੱਚ ਹੈ ਤੇ ਹੁਣ ਅਸੀਂ ਗੁਰਦਾਸਪੁਰ ਦੇ ਵਿੱਚ ਲੈ ਕੇ ਆਏ ਆ। ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆਏ, ਜਿਨ੍ਹਾਂ ਨੇ ਆਪਣਾ ਕੀਮਤੀ ਵਕਤ ਕੱਢ ਕੇ ਸਾਡੀ ਲਵਲੀ ਨੂੰ ਇੰਨਾ ਸਾਰਾ ਪਿਆਰ ਦਿੱਤਾ। ਇੱਥੇ ਵਿਜ਼ਿਟ ਕਰੋ। ਇੱਥੇ ਅਸੀਂ ਇੱਕ ਫੈਮਿਲੀ ਮਾਹੌਲ ਰੱਖਿਆ ਹੈ। ਜਿਸ ਤਰ੍ਹਾਂ ਦੀਆਂ ਚੀਜ਼ਾਂ ਲਵਲੀ ਦੇ ਵਿੱਚ ਨੇ, ਜਲੰਧਰ ਵਾਲੀ ਲਵਲੀ ਦੇ ਵਿੱਚ ਨੇ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲਣਗੀਆਂ। ਇੱਕ ਫੈਮਿਲੀ ਐਨਵਾਇਰਮੈਂਟ ਮਿਲੇਗਾ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਮੈਂ ਖੁਦ ਮਿੱਠੇ ਦੀ ਬਹੁਤ ਸ਼ੌਕੀਨ ਹਾਂ ਤੇ ਅੱਜ ਕੱਲ੍ਹ ਲੋਕ ਮਿੱਠੇ ਦੇ ਬਹੁਤ ਸ਼ੌਕੀਨ ਨੇ, ਸਵੀਟਸ ਦੇ ਬਹੁਤ ਸ਼ੌਕੀਨ ਨੇ ਐਂਡ ਮੋਰ ਓਵਰ ਕੁਆਲਿਟੀ। ਜੋ ਚੀਜ਼ ਅਸੀਂ ਇੱਥੇ ਦੇ ਰਹੇ ਹਾਂ, that is quality. So
ਗੁਰਦਾਸਪੁਰ ਵਾਸੀਆਂ ਨੂੰ ਕੀ ਕਹਿਣਾ?
ਮੈਂ ਗੁਰਦਾਸਪੁਰ ਵਾਸੀਆਂ ਨੂੰ ਇਹੀ ਕਹੂੰਗੀ ਕਿ ਸਾਡੇ ਲਵਲੀ ਚ ਵਿਜ਼ਿਟ ਕਰੋ, ਠੀਕ ਹੈ? ਤੇ ਹਾਂ, ਰਕਸ਼ਾ ਬੰਧਨ ਦਾ ਤਿਉਹਾਰ ਆ ਰਿਹਾ, ਰੱਖੜੀ ਆ ਰਿਹਾ ਹੈ। ਮੈਂ ਸਾਰੀਆਂ ਭੈਣਾਂ ਨੂੰ, ਤੀਆਂ ਦੇ ਤਿਉਹਾਰ ਆ ਰਿਹਾ ਹੈ ਤੇ ਉਹ ਇੱਥੇ ਆਉਣ, ਵਿਜ਼ਿਟ ਕਰਨ ਤੇ ਸਾਡੀਆਂ ਮਿਠਾਈਆਂ ਦਾ ਟੇਸਟ ਕਰਨ। ਤੀਆਂ ਦੇ ਤਿਉਹਾਰ ਤੇ, ਰੱਖੜੀਆਂ ਤੇ ਸਾਡੀ ਲੇਡੀਜ਼ ਵਾਸਤੇ ਅਸੀਂ ਆਫਰਸ ਵੀ ਕੁਝ ਰੱਖੇ ਨੇ।
ਤੀਆਂ ਦੇ ਤਿਉਹਾਰ ਵਾਸਤੇ, ਤੀਆਂ ਦੇ ਤਿਉਹਾਰ ਤੇ ਵੀ।
ਹਾਂ, ਔਰ ਆਫਰਸ ਰੱਖੇ ਨੇ, ਸੋ ਵਿਜ਼ਿਟ ਕਰੋ, ਤੁਹਾਨੂੰ ਬਹੁਤ ਅੱਛਾ ਲੱਗੇਗਾ।